ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817।
ਇਹੀ ਚੀਜ਼ ਦੀ ਗੌਰ ਕਰਨੀ।
ਸੋ ਅੱਜ ਦੀ ਵੀਡੀਓ ਵਿੱਚ ਕਾਫੀ ਤੁਹਾਨੂੰ ਬੈੜਾ ਦਿਖਾਵਾਂਗੇ ਵੀਰ ਕੋਲੇ ਚੰਗੇ ਸਾਫ ਸੁਥਰੇ ਨਗ ਆ। ਪਹਿਲੇ ਨੰਬਰ ਤੇ ਇੱਕ ਦਿਖਾਵਾਂਗੇ ਪੰਜਾਬ ਵਾਲੀ ਟੌਪ ਕਲਾਸ ਦੀ ਜਰਸੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ?
9815569107 ਜੀ।
ਅੱਜ ਆਪਾਂ ਕਿੰਨੀਆਂ ਗਾਵਾਂ ਦਿਖਾਵਾਂਗੇ?
ਆਪਾਂ ਵਹਿੜਾਂ ਹੁਣ ਦਿਖਾਵਾਂਗੇ ਜੀ 11, ਸਵੇਰ ਨੂੰ ਆਪਣੇ ਕੋਲੇ ਨਗ ਹੋਣਗੇ ਜੀ 25।
ਠੀਕ ਹੈ। ਟੋਟਲ
ਕੋਈ ਵੀ ਵੀਰ ਆਵੇ ਤਾਂ ਖਾਲੀ ਨਹੀਂ ਮੁੜੂਗਾ।
25 ਨਗ ਮਿਲਣਗੇ ਜਮਾਂ?
ਐਨ ਜਮਾਂ ਰੈਡੀ ਮਿਲਣਗੇ ਜੀ।
ਨੰਬਰ 9815569107।
ਹਾਂਜੀ।
ਪਹਿਲੇ ਨੰਬਰ ਆਪਾਂ ਜਿਹੜੀ ਜਰਸੀ ਦੇਖੀ ਜਾਂਦੇ ਆ,
ਹਾਂਜੀ।
ਇਹ ਕਿਹੜਾ ਸੂਆ ਜੀ ਸੂੰਦੀ?
ਬਾਈ ਜੀ ਪਲੂਣ ਹੈਗੀ, ਦੋ ਦੰਦ ਹੈਗੀ।
ਦੋ ਦੰਦ, ਪਿਓਰ ਜਰਸੀ ਦਾ ਬੱਚਾ ਆ ਗਿਆ।
ਹਾਂਜੀ। ਮੈਂ ਕਿਹਾ ਪਿਓਰ ਟੋਪਰ ਬੱਚਾ ਜੀ, ਜਿਹੜਾ ਇਹਦੇ ਸੀਮਨ ਲੱਗਿਆ ਉਹ ਵੀ ਆਪਣੇ ਕੋਲ ਡਿਟੇਲ ਹੈਗੀ ਆ, ਜਿਹੜੇ ਸੀਮਨ ਦੀ ਆਪ ਆ ਹੈ ਉਹ ਵੀ ਡਿਟੇਲ ਹੈਗੀ ਆ ਜੀ।
ਠੀਕ ਹੈ। ਦਿਨ ਕਿਹ ਕੁ ਲੈਂਦੀ ਹੈ ਇਹ?
ਦਿਨ ਇੱਕ ਹਫ਼ਤਾ ਦੱਸਿਆ ਜੀ ਇਹਦਾ।
ਇੱਕ ਹਫਤਾ ਸੂਣ ਚ ਬਾਕੀ। ਬਾਕੀ ਬਾਲ ਢਿੱਲਾ, ਪਲਾਂਜਾਂ ਪਲੂੰਜਾਂ ਬਹੁਤ ਪਈਆਂ।
ਮੈਂ ਕਿਹਾ ਜੀ ਬਾਹਲੀ ਚੰਗੀ ਆ ਵੀਰੇ ਯਾਰ, ਜਿਹੜੇ ਫਾਰਮ ਕਰਨ ਵਾਲੇ ਵੀਰ ਨੇ ਉਹਨਾਂ ਲਈ ਇੱਕ ਤੋਹਫਾ ਹੀ ਆ।
ਉੱਪਰੋਂ ਕੱਦ ਕਾਠ ਵਗੈਰਾ ਦੇਖੋ ਤੇ ਵੱਛੀ ਦੇ ਸ਼ਾਈਨਿੰਗ ਸੂਨਿੰਗ ਬਹੁਤ ਜ਼ਿਆਦਾ ਆ, ਜਵਾਨੀ ਜਵੂਨੀ ਤੇ ਬਾਕੀ ਪਿੱਠ ਪੁੱਠੇ ਦੀ ਬਣਤਰ ਕੁਆਲਿਟੀ ਰਾਜੀ ਬਲੀ ਵੀ ਬਹੁਤ ਜ਼ਿਆਦਾ ਆ ਤੇ ਕੱਦ ਕਾਠ ਵੀ ਚੰਗਾ। ਕੋਈ ਕੋਈ ਆ ਕੇ ਇਹ ਤਾਂ ਕਹਿ ਨਹੀਂ ਸਕਦਾ ਵੀ ਛੋਟੀ ਹੈ ਕਿਸੇ ਪਾਸੇ, ਹਨਾ?
ਟੌਪਰ ਆ ਵੀਰੇ ਯਾਰ, ਜਿਹਨੂੰ ਆਪਾਂ ਨਾ ਨਾ ਵੀਰੇ, ਕੋਈ ਨਹੀਂ ਆ ਕੇ, ਕੋਈ ਆਨਲਾਈਨ ਵੀ ਮੰਗਾਵੇ ਤਾਂ ਉੱਥੇ ਵੀ ਆਏ ਨਹੀਂ ਅਗਲੇ ਨੂੰ ਜਾ ਕੇ ਵੀ ਨਿੱਕੇ ਜਿਹੇ ਭਟੂਰਾ ਜਿਹਾ ਨਿਕਲ ਜੂਗੀ।
ਠੀਕ ਹੈ।
ਵੱਡੀ ਵੱਛੀ ਆ, ਮੰਨ ਵੀ ਫਾਰਮ ਦੀ ਜਾਨ ਹੈਗੀ।
ਠੀਕ ਹੈ। ਪੂਰੇ ਸਾਫ ਸੁਥਰਾ ਲੇਵਾ, ਫਿਟਿੰਗ ਵਾਲਾ, ਠੰਡਾਪਣ ਬਹੁਤ ਆ। ਮਾੜਾ ਮੂੰਹ ਕਰੀਏ ਔਰ ਇਹਨੂੰ ਫੇਸ ਕੁਆਲਿਟੀ।
ਮੈਂ ਕਿਹਾ ਯਾਰ ਮੂੰਹ ਦਾ ਕੌਲੀ 'ਚ ਪਾਣੀ ਪਿਆਲਾ ਜਾਏ।
ਸੋ ਇਹ ਆ ਕੌਲੀ 'ਚ ਪਾਣੀ ਪੀਣ ਵਾਲੀ ਬਰੀਡ, ਹਨਾ?
ਹਾਂ, ਅਗਲਾ ਕਹਿ ਦਿੰਦਾ ਕੌਲੀ 'ਚ ਪਾਣੀ, ਕੌਲੀ 'ਚ ਪਾਣੀ, ਇਹ ਪੀਊਗੀ।
ਸੋ ਬਾਕੀ ਠੰਡੀ ਸੀਲ ਦੇਖੋ ਜਮਾ, ਕਿਆ ਬਾਤ ਆ। ਰੋਕੀ ਮਾੜੀ ਇਹਨੂੰ। ਸੋ ਦੇਖੋ ਨਗੀਨਾ ਹੀ ਹੈ ਜਮਾ, ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਦੂਰ ਤੋਂ, ਪੂਰਾ ਸਾਫ ਸੁਥਰਾ ਨਗੀਨਾ ਜਮਾ, ਕਿਆ ਬਾਤ ਆ। ਸਾਫ ਸੁਥਰਾ ਜਿਹਨੂੰ ਕਹਿੰਦੇ ਆ ਅਸਲ ਜਰਸੀ, ਉਹ ਚੀਜ਼ ਆ ਜਮਾ। ਤੇ ਹਫਤਾ ਬਾਕੀ ਹੈ?
ਇੱਕ ਹਫਤਾ ਬਾਕੀ ਆ ਬਾਈ ਜੀ।
ਕਿੰਨਾ ਕੁ ਦੁੱਧ ਮੰਨੀ ਆਪਾਂ ਇਹਦਾ?
ਬਾਈ ਜੀ ਦੁੱਧ ਤਾਂ ਐ ਮੰਨੋ ਜੀ 25 ਕਿਲੋ ਪਾ ਦੂਗੀ।
ਰੇਟ ਬਾਜ਼ਾਰ ਕੀ ਹੋਊਗਾ?
ਰੇਟ ਬਾਈ ਜੀ ਫੋਨ ਤੇ ਕਰ ਲਾਂਗੇ।
ਜਾਇਜ਼ ਹੋਊਗਾ?
ਹਾਂ, ਜਾਇਜ਼ ਹੋਣਗੇ, ਪਰ ਹੋਊਗਾ ਲੱਖ ਦੇ ਨੇੜੇ, ਮਤਲਬ ਬਾਹਲਾ ਵੀਰ ਕੋਈ 40 45 ਵਾਲਾ ਜਾਂ 50 ਵਾਲਾ ਨਾ ਮਤਲਬ ਉਹ ਕਰੇ।
ਠੀਕ ਹੈ, ਠੀਕ ਹੈ। ਪੂਰੇ ਭਾਅ ਲਾ ਕੇ ਲਿਆਉਣੀ ਪੈਂਦੀ ਆਪਾਂ ਨੂੰ, ਹਨਾ?
ਹਾਂ, ਮੈਂ ਕਿ ਟੌਪ ਆ ਬਾਈ ਯਾਰ, ਜਿਹਨੂੰ ਪਰਖ ਦੀ ਬਰੀਡ ਦਾ ਪਤਾ ਹੈਗਾ, ਉਹ ਤਾਂ ਮੁੱਲ ਇਹਦਾ ਕਰਨ ਵੀ ਨਹੀਂ ਦਿੰਦਾ।
ਠੀਕ ਹੈ। ਤੇ ਅੱਗੇ ਦੋ ਨੰਬਰ ਵੈੜ ਦੇਖਦੇ ਹਾਂ ਜਿਹੜੀ ਸੂਈ ਵੀ ਆਪਾਂ।
ਹਾਂਜੀ ਬਾਈ, ਚਾਰ ਦੰਦ ਆ ਗਈ ਪਿਓਰ ਮੂੰਹੋਂ।
ਚਾਰ ਦੰਦ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਰਾਤ ਸੂਈ ਆ ਬਾਈ, ਕੱਲ 5 ਵਜੇ ਸੂਈ ਆ, ਜੇਰ ਜੇ ਪਈ ਸਾਫ ਆ ਜਾਵਾਂ।
ਬੱਚਾ ਵੱਛੀ ਹੈ?
ਵੱਛੀ ਵੀਰੇ ਬਾਹਲੀ ਟੋਪਰ, ਕੋਕਾ ਬੱਚਾ ਮਗਰ ਇਹਦੇ ਪੂਰਾ।
ਠੀਕ ਹੈ।
ਬੱਚੀ ਪੂਰੀ ਪਿਆਰੀ ਹੈ ਨਾ, ਸੂਆ ਪਲੂਣ ਸੂਈ ਹੈ ਹਨਾ?
ਪੂਰੀ। ਪਹਿਲਣ ਪਹਿਲਣ ਵੀਰੇ, ਚਾਰ ਦੰਦ ਜਮਾ।
ਚਾਰ ਦੰਦ ਮੂੰਹੋਂ, ਪਹਿਲਾ ਸੂਆ ਪਲੂਣ ਸੂਈ ਹੈ ਤੇ ਥਣ ਲੇਵੇ ਦੀ ਪੂਰੀ ਖਬਰਦਾਰ ਆ, ਸਾਫ ਸੁਥਰੀ ਆ, ਜਿੰਦ ਜਾਨ ਰਾਜੀ ਸੰਭੀ ਬਲੀ ਵੀ। ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
25 ਕਿਲੋ ਮੰਨ ਲੈ ਵੀਰੇ।
ਠੀਕ ਹੈ ਵੀ 24 25 ਕਿਲੋ ਦੁੱਧ ਆਰਾਮ ਨਾਲ ਪਾ ਦੂਗੀ। ਸੋ ਸਟਾਰਟਿੰਗ ਵਧੀਆ ਕਰੀ ਇਹਨੇ।
ਹਾਂ ਵੀਰੇ, ਵਧੀਆ। ਰਾਤ ਆਪਾਂ ਐ ਮੰਨ ਵੀ ਬੱਚਿਆਂ ਨੂੰ ਚੰਗਾ ਕੇ 3 ਕਿਲੋ ਖਾਲੀ ਕਰਤੀ ਸੀ, ਤੜਕੇ 4 ਕਿਲੋ ਕੱਢਿਆਗਾ।
ਠੀਕ ਹੈ।
ਜੇ ਸਾਰੇ ਖਾਲੀ ਕਰਨੀ ਹੋਵੇ ਮਤਲਬ ਹੋਊਗਾ 14-15 ਕਿਲੋ ਬੋਲੀ ਹੋਊਗੀ।
ਠੀਕ ਹੈ, ਤੇ ਬਾਕੀ ਫਿਰ
ਐ ਵੀ ਤਾਜੀ ਸੂਈ ਆਪਾਂ ਬਾਹਲੀ ਖਾਲੀ ਕਰੀ ਨਹੀਂ ਹੈਗੀ ਵੀਰੇ।
ਠੀਕ ਹੈ, ਬਾਕੀ ਫਿਰ ਥੋੜਾ ਦਿਖਾਵੇ ਵੀਡੀਓ ਮਾੜਾ ਦੇਖਣਾ ਵੀ ਚਾਹੀਦਾ ਹਨਾ।
ਹਾਂ, ਐਵੇਂ ਬਾਈ ਯਾਰ ਪਤਾ ਕੀ ਗੱਲ ਆ, ਐਵੇਂ ਕਹਿੰਦੇ ਨੇ ਵੀ ਆਪਾਂ ਤਾਂ 8 ਕਿਲੋ ਇਦੋਂ 9 ਕਿਲੋ ਇਦੋਂ ਪਹਿਲਾਂ ਖਾਲੀ ਕਰਤੀ ਜੀ, ਉਹਦਾ ਕੋਈ ਫਾਇਦਾ ਨਹੀਂ ਹਨਾ।
ਠੀਕ ਹੈ, ਠੀਕ ਹੈ, ਜਾਇਜ਼ ਗੱਲ ਆ, ਭਾਅ ਵਾਜਬ ਹੋਊਗਾ।
ਐਨ ਜਾਇਜ਼ ਹੋਣਗੇ ਵੀਰੇ।
ਤੇ ਅੱਗੇ ਤੀਜੇ ਨੰਬਰ ਜਿਹੜੀ ਦੇਖੀ ਨੇ ਆਪਾਂ,
ਦੂਜਾ ਸੂਆ ਬਾਈ ਜੀ, 6 ਦੰਦ ਦਾ।
ਜਰਸੀ ਚ ਆ ਗਈ, ਥੋੜਾ ਕ੍ਰਾਸ ਆ ਗਿਆ ਨਾ,
ਹਾਂਜੀ ਹਾਂ, ਥੋੜਾ ਜਿਹਾ ਕ੍ਰਾਸ ਆ ਜੀ, ਐ ਮੰਨੋ ਵੀ 80% ਜਰਸੀ ਆ।
ਸਾਫ ਸੁਥਰੀ, ਕੱਦ ਵਿੱਡ ਬਹੁਤ ਜ਼ਿਆਦੇ ਆ।
ਬੜਾ ਵਜਨ ਕਰਦਾ ਵੀਰੇ ਯਾਰ, 30 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਠੀਕ ਹੈ, ਚੀਪਾ ਚੂਪਾ ਓਕੇ ਆ।
ਮੈਂ ਕਿਹਾ ਸੋਨੇ ਵਰਗੀ ਵੀਰੇ, ਬੈਠਣ ਉੱਠਣ ਦੀ ਮਾੜੀ ਮੋਟੀ ਭਾਲ ਆ ਗਈ, ਉਹ ਚੀਜ਼ ਦੀ ਆਪਣੀ ਗਾਰੰਟੀ ਹੋਊ ਪੂਰੀ ਫੁੱਲ।
ਠੀਕ ਹੈ,
ਕੋਈ ਵੀ ਵੀਰ ਆਨਲਾਈਨ ਮੰਗਾਉਣੀ ਚਾਹੁੰਦਾ ਤਾਂ ਥਣਾਂ ਲੇਵੇ ਦੀ ਆਪਣੀ ਗਾਰੰਟੀ ਹੋਊ ਪੂਰੀ।
ਬਾਕੀ ਰਾਜੀ ਸਮੀ ਬੜੀ ਬਹੁਤ ਹੈ ਨਾ, ਕਿਆ ਦਿਨ ਕੱਢਦੀ ਹੈ?
ਬਾਹਲੀ ਜ਼ਿਆਦਾ ਚੰਗੀ ਹੈ ਯਾਰ। ਦਿਨ ਦਾ ਹਫਤਾ ਦੱਸਿਆ ਵੀਰੇ, ਐ ਮੰਨੋ ਵੀ 5-4 ਦਿਨ ਤਾਂ ਹਜੇ ਲਈ ਜਾਊਗੀ।
ਮੋੜ ਲੈ ਮੋੜ ਲੈ, ਤੁਰਦੀ ਮੱਲਾਂ ਵਾਂਗੂ ਹੋ ਜਾਵਾਂ ਹਨਾ।
ਮੈਂ ਕਿਹਾ ਟੌਪਰ ਆ ਬਈ ਯਾਰ।
ਠੀਕ ਹੈ, ਸੋ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਸਾਫ ਸੁਥਰੀ ਜਰਸੀ ਸਾਹੀਵਾਲ ਸਾਰੇ ਮੇਲ ਹੀ ਪੈਂਦੇ ਆ ਬੱਚੇ ਦੇ ਹਨਾ।
ਹਾਂ ਬਾਈ, ਐ ਮੰਨੋ ਵੀ 80% ਜਰਸੀ ਹੈਗੀ।
ਠੀਕ ਹੈ,
ਮੈਂ ਕਿਹਾ ਐ ਮੰਨ ਲਾ ਯਾਰ ਅੱਜ ਦੇ ਸਮੇਂ ਦੀ 3 ਲੱਖ ਵਾਲੀ ਮੱਝ ਹੈ।
ਜਾਇਜ਼ ਗੱਲ ਆ, ਚੋਣ ਚ ਵਾ ਇੱਕ ਨੰਬਰ।
ਮੈਂ ਕਿਹਾ ਸੋਨਾ ਬਾਈ ਯਾਰ।
ਠੀਕ ਹੈ, ਰੇਟ ਵਾਜਬ ਹੋਊਗਾ।
ਹਾਂ, ਰੇਟ ਬਾਈ।
ਤੇਰੀ 4 ਨੰਬਰ ਦੇਖੀਏ ਨੇ ਅੱਗੇ ਆਪਾਂ।
ਦੋ ਦੰਦਾ ਬਾਈ ਜੀ, ਐ ਮੰਨੋ ਵੀ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ।
ਠੀਕ ਹੈ, ਸਾਹੀਵਾਲ ਵਾਲੇ ਗੁਣ ਥੋੜੇ ਜ਼ਿਆਦਾ ਹਨਾ।
ਹਾਂ ਜੀ, ਮੈਂ ਐ ਮੰਨ ਲਾ ਵੀਰੇ ਜਿੰਨੀਆਂ ਬਹਿਣਾ ਦਿਖਾਵਾਂਗੇ ਆਪਾਂ, ਐ ਮੰਨ ਲਾ ਇਹ ਮੱਝਾਂ ਵੀ ਰੀਸ ਨਹੀਂ ਕਰਦੀਆਂ ਅੱਜ ਦੇ ਸਮੇਂ 'ਚ ਇਹਨਾਂ ਦੀ।
ਜਿਵੇਂ ਹੁਣ ਗਰਮੀ ਆ ਗਈ ਵੀ ਗਰਮੀ ਦੇ ਵਿੱਚ ਹੁਣ ਆਪਾਂ ਕੁੜਤਾ ਪਜਾਮਾ ਤੇ ਤੂੰ ਟੀ-ਸ਼ਰਟ ਪਾਈ ਖੜਾ,
ਮੈਂ ਕਿਹਾ ਯਾਰ ਟੌਪਰ ਹੀ ਹੈ ਬਸ, ਐ ਮੰਨ ਲਾ ਵੀ ਹੁਣ ਸਿਰਾ ਹੀ ਆ, ਬਾਹਲੀਆਂ ਗੱਲਾਂ ਸੁਣਾਉਣ ਦਾ ਕੀ ਹੁੰਦਾ।
ਤੇ ਦੁੱਧ ਕਿੰਨਾ ਦੇ ਦੂਗੀ?
ਤੂੰ ਇਹ 25 ਕਿਲੋ ਪਾ ਦੂਗੀ ਬੜਾ ਥਾਂ ਲੈ।
ਤੋਰ ਫਿਰ ਬਾਹਰ ਨੂੰ ਤੋਰੀ ਕਰਾਂ, ਤੋਰਨ ਵਾਲੀ ਚੀਜ਼। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੂਆ ਸੂੰਦੀ ਪਹਿਲਾਂ ਹਨਾ,
ਹਾਂਜੀ ਆ ਪਲੂਣ ਬਾਈ ਜੀ ਪਿਓਰ ਦੋ ਦੰਦ ਆ ਗਈ। ਜਿਹੜੀ ਆਪਾਂ 6 ਕਹਾਂਗੇ ਉਹ 6 ਹੋਊ, ਜਿਹੜੀ 4 ਕਹਾਂਗੇ ਉਹ 4 ਹੋਊ, ਜਿਹੜੀ 2 ਕਹਾਂਗੇ ਉਹ 2 ਹੋਊਗੀ।
ਜਿੱਦੇ ਸੂਣ ਤੇ ਆ ਕੇ ਬਾਰਡਰ ਬਾਕਸੀ ਬਣਾ ਦੂ ਥੱਲੇ,
ਮੈਂ ਕਿਹਾ ਲੇਵੇ ਵਾਲੇ ਤਾਂ ਯਾਰ ਪਲਾਂਟ ਲਾ ਦੂਗੀ, ਐ ਮੰਨ ਲਾ ਵੀ ਕਰਮ ਵਾਲੀ ਨੂੰ ਤਾਂ ਕਿਸੇ ਲੋਟ ਖੜਿਆ ਬੈਠੇ ਨਹੀਂ ਜਾਣਾ। ਲੇਵਾ ਦਾ ਜਿਵੇਂ ਤੂੰ ਕਹਾਵਤ ਪਾਉਣਾ ਹੁੰਦਾ ਵੀ ਫੱਕ ਉਲਝੀ ਹੁੰਦੀ ਆ ਟੋਕਰੇ 'ਚ, ਉਵੇਂ ਆ ਨਾੜਾਂ ਲੇਵੇ ਤੇ।
ਜਮਾ ਜਾਇਜ਼ ਗੱਲ ਆ, ਜਾਇਜ਼ ਗੱਲ ਆ ਜਮਾ ਹਨਾ। ਤੇ ਮਿਲਕ ਵੇਨ ਵਗੈਰਾ ਚੰਗੀ ਹੈ, ਸਾਫ ਸੁਥਰੀ ਪਲੂਣ ਪਹਿਲਾਂ। ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ ਇਹਦੇ?
ਬਾਈ ਯਾਰ 25 ਕਿਲੋ ਦੁੱਧ ਦੇ ਦੂਗੀ ਐ ਮੰਨ ਲਾ ਵੀ ਕਈ ਵੀਰ ਕਹਿੰਦੇ ਯਾਰ ਸਾਰੀਆਂ ਦਾ ਹੀ 25 ਕਿਲੋ ਕਹੀ ਜਾਂਦਾ, ਇਹਨਾਂ ਨੇ ਕੱਢਣਾ ਹੈਗਾ। ਇਹਨਾਂ ਦੇ ਬੋਡੀ weight ਤੇ ਕੱਦ ਜਿਹੜੇ ਅੰਦਾਜ਼ਾ ਨੇ ਨਾ।
ਜਾਇਜ਼ ਗੱਲ ਆ। ਠੀਕ ਹੈ, ਤੇ ਜਿਹੜੀ ਨਾਲ ਖੜੇ ਕਾਲਾ ਕੋਬਰਾ ਆਪਾਂ।
ਬਾ ਹੈ ਵੀ ਕੋਬਰਾ ਯਾਰ, ਜਿਹੜਾ ਆ ਗਿਆ ਕਾਲਜੇ ਡਾਂਗੀ ਮਾਰੂਗੀ, ਉਹਦਾ ਲੈ ਕੇ ਨਿਕਲੂ।
ਠੀਕ ਹੈ। ਠੀਕ ਹੈ।
ਤੋਰ ਕੁੱਤੇ ਨੂੰ।
ਇਹ ਕਾਲੇ ਰੰਗ ਦੀ ਆ ਗਈ ਬੈੜ ਹਨਾ?
ਮੈਂ ਕਿਹਾ ਜਮਾਂ ਜੈਡ ਬਲੈਕ ਆ, ਇੱਕ ਪਾਸੇ ਵੀ ਕੋਈ ਐ ਨਹੀਂ ਹੈਗੀ ਵੀ ਭੋਰਾ ਵੀ ਕੋਈ ਬੰਦਾ ਐ ਕਹਿ ਦੂਗਾ ਵੀ ਕੋਈ ਦਾਗ ਆ ਕਿਸੇ ਪਾਸੇ ਦੇ।
ਕ੍ਰਾਸ ਬੈੜ ਹੈਗੀ ਜਰਸੀ ਚ ਹਨਾ?
ਪਿਓਰ ਪ੍ਰੋਪਰ ਪੂਰੀ।
ਠੀਕ ਹੈ।
ਅੱਜ ਦੇ ਟਾਈਮ ਦੀ 110% ਕੋਕਾ ਪੀਸ ਆ।
ਠੀਕ ਹੈ, ਜਿਵੇਂ ਗਰਮੀ ਜਿਵੇਂ ਚੱਲਣੀ ਹੈ, ਜਮਾ ਗਰਮੀ ਵਾਲੀ ਚੀਜ਼ ਆ।
ਮੈਂ ਕਿਹਾ ਸ਼ਾਂਗਿਆ ਤੂੰ ਥੱਲੇ ਬੰਦੇ ਯਾਰ।
ਜਾਇਜ਼ ਗੱਲ ਆ ਜਮਾ ਹਨਾ? ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ ਤੇ?
22 ਕਿਲੋ ਦਿੱਤਾ ਵੀਰੇ ਪਲੂਣ ਨੇ।
ਠੀਕ ਹੈ, ਘੁਮਾ ਲਿਆ ਇੱਧਰ ਨੂੰ।
ਜਿਹੜਾ ਮੌਸਮ ਆ ਰਿਹਾ ਮੂਹਰੇ, ਜਿੰਨੀ ਗਰਮੀ ਪੈਣੀ ਹੈ, 20 ਕਿਲੋ ਮੰਨ ਕੇ ਲੈ ਲਵੇ ਇਹਨੇ, ਚਾਹੇ 22 ਦਿੱਤਾ ਚਾਹੇ 24 ਦਿੱਤਾ।
ਠੀਕ ਹੈ। ਠੀਕ ਹੈ। ਜਾਇਜ਼ ਗੱਲ ਆ, 20 ਮੰਨ ਕੇ ਲੈ ਲਿਓ। ਜੇਠ ਦਾ ਮਹੀਨਾ ਹੁੰਦਾ, ਖਾਲਿਆਂ 'ਚ ਪਾਣੀ ਸੁੱਕ ਜਾਂਦਾ, ਤੜਕੇ ਨੂੰ ਪਤਾ ਨਹੀਂ ਲੱਗਦਾ ਮੋਟਰ ਚੱਲੀ ਸੀ ਕਿ ਨਹੀਂ ਚੱਲੀ ਸੀ।
ਬਸ 20 ਕਿਲੋ ਐ ਕਿਲੋ ਵਾਲਾ ਪਾਊਗੀ ਕਰਮਾਂ ਵਾਲੀ।
ਉਹ ਰੁੱਤ ਆਉਂਦੀ ਆ। ਠੀਕ ਹੈ, ਚੀਪਾ ਚੂਪਾ ਓਕੇ ਆ।
ਮੈਂ ਕਿਹਾ ਸੋਨਾ ਥਣਾਂ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ, ਭਾਅ ਬਾਤੋ।
ਮੈਂ ਕਿਹਾ ਭਾਅ ਜਮਾ ਬਾਜ ਹੋਣਗੇ, 25 ਕੰਮ ਵੇਚਣੀਆਂ ਆਪਾਂ ਨੇ, ਬਾਜ ਭਾਅ ਨਾਲ ਹੀ ਵਿਕਣਗੀਆਂ।
ਤੇ 2000 ਨਾਲ 50,000 ਦੀ ਗੁੱਟੀ ਬਣਾਉਣੀ ਆ।
ਮੈਂ ਕਿਹਾ ਬਣਾਉਣੀ ਹੈ ਜਮਾ।
ਠੀਕ ਹੈ, ਜੇ 5 ਦੀ ਗੁੱਟੀ ਬਣਾਉਣ ਲੱਗ ਗਿਆ ਘਰੇ ਖੜੀਆਂ ਰਹਿਣਗੀਆਂ।
ਫੇਰ ਖੜੀਆਂ ਰਹਿਣਗੀਆਂ ਵੀਰੇ, ਕਿਸੇ ਨੇ ਨਹੀਂ ਆਉਣਾ।
ਤੂੜੀ ਤੇਰੀ ਪਹਿਲੇ ਨੇੜੇ ਲੱਗੀ ਲੱਗਦੀ ਮੈਨੂੰ।
ਹਾਂ, ਜਮਾ ਮੁੱਕ ਚੱਲੀ ਬਸ, ਉਧਰੋਂ ਆਪਣਾ ਕਣਕ ਵੀ ਹੱਕਾਂ।
ਠੀਕ ਹੈ। ਅੱਗੇ 7ਵੇਂ ਨੰਬਰ ਜਿਹੜੀ ਦੇਖੀ ਨੇ ਆਪਾਂ।
ਬਾਈ ਜੀ ਖੀਰੀ ਵੱਛੀ ਆ, ਅੱਜ ਸੂਈ ਨੂੰ ਚੌਥਾ ਦਿਨ, 10 ਕਿਲੋ ਦੁੱਧ ਜਮਾ ਤਿਆਰ ਆ।
ਠੀਕ ਹੈ। ਦੁੱਧ ਕਿੰਨਾ ਹੈ? ਚੋਣ ਚਵਾ ਇੱਕ ਨੰਬਰ ਆ।
ਮੈਂ ਕਿਹਾ ਸੋਨਾ ਜਮਾ, ਭਾ ਜਮਾ ਬਾਜਵੇ ਦਾ ਮੁਫਤ ਵਾਲਾ।
ਠੀਕ ਹੈ, ਭਾਅ ਬਾਤੋ। ਤੇ ਠੀਕ ਹੈ, ਤੇ ਜਿਹੜੇ ਨਾਲ ਖੜੀ ਅੱਗੇ?
ਦੋ ਦੰਦ ਦਾ ਪਿਓਰ, ਤੀਜਾ ਦਿਨ ਸੂਈ ਨੂੰ ਨਾੜੂਆ ਉਹ ਦੇਖਦਾ ਬਾਈ ਕਿਵੇਂ ਲਮਕਦਾ ਕੇਲੇ ਵਾਲੇ ਬੂਟੇ ਵਾਂਗੂ।
ਠੀਕ ਹੈ। ਜਾਇਜ਼ ਗੱਲ ਆ।
ਠੀਕ ਆ।
ਠੀਕ ਹੈ, ਕਿੰਨਾ ਦੁੱਧ ਹਾਜ਼ਰ ਆ?
12 ਕਿਲੋ ਜਮਾ ਹਾਜ਼ਰ, 15 ਕਿਲੋ ਖੁੱਲਾ ਦੇ ਦੂਗੀ ਵੀਰੇ, ਜਿਹੜਾ ਦਾ ਭਾਗ ਆ 15 ਕਿਲੋ ਸੋਨੇ ਵਾਂਗੂ ਦੇਣਾ ਇਹਨੇ।
14-15 ਕੁ ਦਊਗੀ ਇਹ। ਅੱਗੇ ਸਾਹੀਵਾਲ ਦੋ ਖੜੀਆਂ।
ਮੈਂ ਕਿਹਾ ਸਾਹੀਵਾਲ ਜਿਹੜੀ ਅੱਗੇ ਵਾਲੀ ਨਾ, ਲੈ ਜਿਹੜੇ ਵੀਰ ਕਹਿੰਦੇ ਵੀ ਸਾਹੀਵਾਲ ਲੱਤਾਂ ਮਾਰਦੀ ਹੁੰਦੀ ਆ, ਉਹ ਵੀਰਾਂ ਲਈ ਇਹ ਇੱਕ ਮਿਸਾਲ ਪੈਦਾ ਕਰਨ ਵਾਲੀ ਆ।
ਠੀਕ ਹੈ। ਸਵਾਹ ਦੇਖੋ, ਮੈਂ ਵੀ ਹੱਥ ਮਾਰਦਾ ਨਹੀਂ, ਮੈਂ ਹੱਥ ਲਾਉਂਦਾ ਨਹੀਂ ਹੁੰਦਾ ਨਹੀਂ, ਮੇਰੇ ਦੰਦ ਭੰਨ ਤੇ ਬੋਲਣੋਂ ਜਾਉਂ ਜਾਵਾਂ ਹਨਾ। ਤੇ ਕਿੰਨਾ ਦੁੱਧ ਹਾਜ਼ਰ ਆ?
ਦੁੱਧ ਦੇ ਥੱਲੇ ਬਾਈ 12 ਕਿਲੋ ਜਮਾ ਹਾਜ਼ਰ ਆ। ਇਹਨੂੰ ਆਪਣੇ ਕੋਲ ਆਈ ਨੂੰ ਅੱਜ ਚੌਥਾ ਦਿਨ ਹੋ ਗਿਆ। ਜਿੱਦੇ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਸ਼ਾਮ ਨੂੰ ਆਈ ਸੀ ਆਪਣੇ ਕੋਲੇ ਇਕੱਲੀ, ਵੀਡੀਓ ਪਤਾ ਨਹੀਂ ਪਾਈ, ਆਉਣ ਸਾਰ ਸੂਪੀ ਸੀ।
ਠੀਕ ਹੈ। ਠੀਕ ਹੈ। ਥੋੜਾ ਨਾਲ ਗੈਰ ਵਾਲਾ ਹੈਗਾ ਹਨਾ?
ਹਾਂ, ਗੇਰ ਤਾਂ ਪੂਰਾ ਹੀ ਆ ਬਾਈ, 50% ਗੇਰ ਹੈਗੀ
ਠੀਕ ਹੈ, ਤੇ ਬੱਚਾ ਕੀ ਹੈ ਪਿੱਛੇ?
ਬੱਚੀ।
ਠੀਕ ਹੈ, ਤੇ ਅੱਗੇ ਨਾਲ ਐਂਡ ਤੇ ਖੜੀ ਹੈ।
ਬਸ ਇਹ ਵੀ ਸਾਹੀਵਾਲ ਆ ਵੀਰੇ।
ਠੀਕ ਹੈ।
ਇਹ ਤੜਕੇ ਸੂਈ ਆ, ਹਜੇ ਬੱਚਾ ਵੀ ਨੀ ਉੱਠਣ ਲੱਗਿਆ।
ਠੀਕ ਹੈ, ਪਲੂਣ ਪਹਿਲਾ ਸੂਆ।
ਹਾਂ, ਪਲੂਣ ਪਹਿਲਾ ਸੂਆ, ਦੋ ਦੰਦ ਜਮਾ ਪਿਓਰ।
ਕਿੰਨਾ ਦੁੱਧ ਪਾ ਦੂਗੀ?
ਦੁੱਧ ਵੀਰੇ 15 ਕਿਲੋ ਪਾ ਦੂਗੀ ਖੁੱਲਾ ਆਰਾਮਦਾਰੀ ਨਾਲ।
ਠੀਕ ਹੈ। 9815569107 ਕਾਫੀ ਨਗ ਵੀਰ ਕੋਲ ਸੇਲ ਆ। ਖਾਸ ਬਰਨਾਲਾ ਸ਼ਹਿਰ ਰੰਗੀਆਂ ਕੋਠੇ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹੋਰ ਦੇ ਘਰੇ।